ਚੋਣ ਕਮਿਸ਼ਨ ਨੇ ਤਰੀਕਾਂ ਦਾ ਐਲਾਨ ਕੀ ਕੀਤਾ, ਬਸ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਕਿ ਇਸ ਵਾਰ ਅੰਮ੍ਰਿਤਸਰ ਤੋਂ ਚੋਣ ਕੌਣ ਲੜੇਗਾ। ਤੇ ਇਸੇ ਤਰ੍ਹਾਂ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਂਗਰਸ Amritsar Lok Sabha seat ਤੋਂ ਵੱਡਾ ਨਾਮ ਸਾਹਮਣੇ ਲਿਆ ਸਕਦੀ ਹੈ ਤੇ ਉਹ ਵੱਡਾ ਨਾਮ ਹੈ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਦਾ। ਇਸ ਸੰਬੰਧੀ ਜਦੋਂ ਸਾਡੇ ਪੱਤਰਕਾਰ ਨੇ ਅੰਮ੍ਰਿਤਸਰ 'ਚ ਡਾਕਟਰ Manmohan ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੀ ਖੁਸ਼ੀ ਸਾਫ਼ ਤੌਰ ਤੇ ਵੇਖੀ ਜਾ ਸਕਦੀ ਸੀ। ਉਹਨਾਂ ਦੇ ਭਤੀਜੇ ਹਰਦੀਪ ਸਿੰਘ ਕੋਹਲੀ ਤੇ ਪੋਤੇ ਰਣਦੀਪ ਸਿੰਘ ਕੋਹਲੀ ਨੇ ਕਿਹਾ ਕਿ ਮੋਦੀ ਨਾਲ ਉਹਨਾਂ ਦਾ ਕੋਈ ਮੁਕਾਬਲਾ ਹੀ ਨਹੀਂ ਹੈ ਤੇ ਨਾਲ ਹੀ ਮਹਾਗਠਜੋੜ 'ਚ Manmohan Singh ਦਾ ਨਾਮ ਆਉਣ ਤੇ ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ ਹੋਵੇਗਾ। ਦੂਜੇ ਪਾਸੇ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਪਤਨੀ ਲਈ ਅੰਮ੍ਰਿਤਸਰ ਸੀਟ ਦੀ ਮੰਗ ਕਰ ਰਹੇ ਨੇ, ਪਰ ਜੇਕਰ Manmohan Singh ਦਾ ਨਾਮ ਸਾਹਮਣੇ ਆਇਆ ਤਾਂ ਉਹ ਵੀ ਕੁਝ ਨਹੀਂ ਕਰ ਪਾਉਣਗੇ।
ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਬੜੀ ਮਾਣ ਵਾਲੀ ਗੱਲ ਹੈ ਔਰ ਸ਼ਹਿਰ ਲਈ ਵੀ ਬੜੀ ਮਾਣ ਵਾਲੀ ਗੱਲ ਹੈ ਕਿ ਡਾਕਟਰ ਸਾਹਿਬ ਸ਼ਹਿਰ ਦੇ ਵਸਨੀਕ ਨੇ, ਸ਼ਹਿਰ ਦੇ ਜੰਮਪਲ ਨੇ ਔਰ ਬਹੁਤ ਮਾਣ ਵਾਲੀ ਗੱਲ ਹੈ ਜੀ। ਮੈਨੂੰ ਲੱਗਦਾ ਜੀ ਉਹਨਾਂ ਦੇ ਨਾਮ ਨਾਲ ਤਾਂ ਕੋਈ ਚੁਣੌਤੀ ਨਹੀਂ ਰਹਿਣੀ ਚਾਹੀਦੀ ਸੀਟ ਲਈ, ਕਿ ਡਾਕਟਰ ਸਾਹਿਬ ਦਾ ਇੱਕ ਨਾਮ ਹੀ ਇਹੋ ਜਿਹਾ, ਉਹਨਾਂ ਦੇ ਤਾਂ ਕੋਈ ਹੈ ਹੀ ਨਹੀਂ ਕਿਸੇ ਤਰ੍ਹਾਂ ਦਾ ਕੁਐਸਚਨ ਮਾਰਕ। ਮਹਾਗਠਬੰਧਨ 'ਚ ਤਾਂ ਡਾਕਟਰ ਸਾਹਿਬ ਦੇ ਚਿਹਰੇ ਤੋਂ ਤਾਂ ਕਿਸੇ ਵੀ ਪਾਰਟੀ ਨੂੰ ਮੈਂ ਨਹੀਂ ਸਮਝਦਾ ਕੋਈ ਇਤਰਾਜ਼ ਹੋਏਗਾ। ਨਹੀਂ ਨਹੀਂ, ਡਾਕਟਰ ਸਾਹਿਬ ਦੇ ਨਾਂ ਤੋਂ ਤਾਂ ਕੋਈ ਗੁੱਟਬਾਜੀ ਨਹੀਂ ਜੀ ਰਹੇਗੀ। ਬਾਕੀ ਤਾਂ ਇਹ ਦੇਖੋ ਜੋ ਵੀ ਹੈ ਸੈਂਟਰ ਦੀ ਇਹ ਆਪਣਾ ਜੋ ਵੀ ਹੈ ਦਿੱਲੀ ਕਾਂਗਰਸ ਕਮੇਟੀ ਦੀ ਉਹ ਹੈ ਚੋਇਸ ਕਿ ਕਿਹਨੂੰ ਲੜਾਉਣਾ ਚਾਹੁੰਦੇ ਆ। ਮੈਂ ਨਹੀਂ ਸਮਝਦਾ ਡਾਕਟਰ ਸਾਹਿਬ ਦੇ ਨਾਂ ਤੋਂ ਕੋਈ ਗੁੱਟਬੰਦੀ ਰਹੇਗੀ।
ਮੈਂ ਸਮਝਦਾ ਕਿ ਚੁਣੌਤੀਆਂ ਤੇ ਬਹੁਤ ਸਾਰੀਆਂ ਨੇ ਅੰਮ੍ਰਿਤਸਰ ਦੇ ਵਿੱਚ। ਜੇ ਆਪਾਂ ਚੁਣੌਤੀਆਂ ਦੀ ਗੱਲ ਕਰਾਂਗੇ ਤੇ ਹਾਲੇ ਵੀ ਇੱਥੇ ਪ੍ਰੋਪਰਲੀ ਹੈਲਥ ਦੀ ਫੈਸਿਲਿਟੀਜ਼ ਜਾਂ ਐਜੂਕੇਸ਼ਨ ਦੀ ਫੈਸਿਲਿਟੀਜ਼, ਸਪੋਰਟਸ ਦੀ ਸਭ ਤੋਂ ਵੱਡੀ ਚੁਣੌਤੀ, ਜਿਹੜਾ ਪਿੱਛੇ ਮੈਂ ਵੀ ਮੁੱਦਾ ਚੁੱਕਿਆ ਸੀਗਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਸਪੋਰਟਸ ਜਿਹੜਾ ਕੰਪਲੈਕਸ ਨਹੀਂ ਹੈਗਾ, ਕੋਈ ਵੀ ਸਪੋਰਟਸ ਟੂਰਨਾਮੈਂਟ ਜਿਹੜੇ ਉਹ ਨਹੀਂ ਹੋ ਪਾਉਂਦੇ ਇੱਥੇ। ਉਹ ਸਭ ਚੀਜ਼ਾਂ ਨੂੰ ਲੈ ਕੇ ਡਾਕਟਰ ਸਾਹਿਬ ਨੂੰ ਅਸੀਂ ਪਹਿਲਾਂ ਵੀ ਡਿਸਕਸ ਕੀਤਾ ਹੋਇਆ ਫੈਮਿਲੀ ਨੇ ਕਿ ਇਹ ਸਭ ਚੁਣੌਤੀਆਂ ਅੰਮ੍ਰਿਤਸਰ ਦੇ ਫੇਸ ਕਰ ਰਿਹਾ ਹੈ, ਤੇ ਇਹਨਾਂ ਚੀਜ਼ਾਂ ਨੂੰ ਲੈ ਕੇ, ਇਹਨਾਂ ਡਿਵੈਲਪਮੈਂਟਾਂ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਥੋੜ੍ਹਾ ਜਿਹਾ ਉਹਨਾਂ ਨੂੰ ਹੋਰ ਚੰਗੇ ਤਰੀਕੇ ਨਾਲ ਦੱਸਾਂਗੇ। ਵੈਸੇ ਤਾਂ ਇੱਕ ਇੱਕ ਚੁਣੌਤੀ ਤੋਂ ਵਾਕਫ ਹੈਗੇ ਅੰਮ੍ਰਿਤਸਰ ਤੋਂ, ਕਿਉਂਕਿ ਅੰਮ੍ਰਿਤਸਰ ਦੇ ਵਸਨੀਕ ਨੇ। 1% ਕੋਈ ਇੱਥੇ ਮੈਂ ਸਮਝਦਾ ਕਿ ਕਨਫਿਊਜ਼ਨ ਕੁਛ ਨਹੀਂ ਹੈ। ਜੇ ਡਾਕਟਰ ਸਾਹਿਬ ਦਾ ਨਾਮ ਆਉਂਦਾ ਹੈ ਤੇ ਪਹਿਲਾਂ ਵੀ ਸਾਰੀ ਪਾਰਟੀਆਂ ਨੇ welcome ਕੀਤਾ ਸੀ ਇਹਨਾਂ ਦੇ ਫੇਸ ਨੂੰ, ਤੇ ਜੇ ਅੱਜ ਵੀ ਪ੍ਰਾਈਮ ਮਿਨਿਸਟਰ ਦੇ ਫੇਸ ਲਈ ਆਉਂਦੇ ਹੈ ਤੇ ਮੈਂ ਸਮਝਦਾ ਕਿ ਕੋਈ ਵੀ ਪਾਰਟੀ ਨੂੰ ਕੁਐਸਚਨ ਮਾਰਕ ਨਹੀਂ ਰਹੇਗਾ। ਉਹ ਪੂਰਾ ਇਹਨਾਂ ਦੇ ਨਾਲ ਸੰਤੁਸ਼ਟ ਨੇ। ਇੱਕ ਇਮਾਨਦਾਰ ਵਿਅਕਤੀ ਹੈ, ਇੱਕ ਭਰੋਸੇਮੰਦ ਵਿਅਕਤੀ ਹੈ, ਜਿਹਨੂੰ ਅਸੀਂ ਪੂਰੇ India ਦੀ ਕਮਾਂਡ ਜਿਹੜੀ ਅਸੀਂ ਸੌਂਪ ਸਕਦੇ ਹਾਂ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਡਾਕਟਰ ਸਾਹਿਬ ਜਿਹੜਾ ਡਾਕਟਰ Manmohan ਸਿੰਘ ਜੀ ਦਾ ਫੇਸ ਹੈ, ਉਹ ਪ੍ਰਾਈਮ ਮਿਨਿਸਟਰ ਲਈ ਇੱਕਦਮ ਕੈਪੇਬਲ ਹੈ। ਪਲੱਸ ਉਹ ਅਸੀਂ ਸਭ ਉਹਨਾਂ ਦਾ ਰਿਕਾਰਡ ਦੇਖ ਹੀ ਚੁੱਕੇ ਹਾਂ, ਜਿਸ ਤਰ੍ਹਾਂ ਉਹਨਾਂ ਨੇ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ India ਨੂੰ ਬਾਹਰ ਕੱਢਿਆ ਸੀਗਾ। ਉਸ ਤੋਂ ਬਾਅਦ 10 ਸਾਲ ਪ੍ਰਾਈਮ ਮਿਨਿਸਟਰ ਵੀ ਰਹਿ ਚੁੱਕੇ ਨੇ ਤੇ ਉਹਦੇ ਵਿੱਚ ਵੀ ਜਿਹੜੀ ਸੇਵਾਵਾਂ ਦਿੱਤੀਆਂ, ਬਾਕੀ ਦੇਸ਼ਾਂ ਦੇ ਨਾਲ ਉਹਨਾਂ ਦੇ ਜਿਹੜੇ ਰਿਸ਼ਤੇ ਨਿਭਾਏ ਗਏ ਨੇ, ਉਹ ਅੱਜ ਵੀ ਜਿਹੜੀ ਹੈ ਬਾਕੀ ਕੋਈ ਵੀ ਦੇਸ਼ ਲੈ ਲਓ, ਉਹ ਡਾਕਟਰ Manmohan ਸਿੰਘ ਜੀ ਦੇ ਜਿਹੜੇ ਕਾਰਜਕਾਲ ਨੂੰ ਯਾਦ ਕਰਦਾ ਹੈ।
ਹੁਣ ਇਹਦਾ ਸਮਾਂ ਹੀ ਦੱਸੇਗਾ ਕਿ ਡਾਕਟਰ Manmohan ਸਿੰਘ ਦੇ ਆਉਣ ਨਾਲ ਕਿਸ ਨੂੰ ਕੀ ਫਰਕ ਪਵੇਗਾ, ਪਰ ਸਿਆਸਤ ਤਾਂ ਸ਼ੁਰੂ ਹੋ ਚੁੱਕੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।